ਜੀਵਨ 'ਚ ਉਹਨਾਂ ਵਾਸਤੇ ਬੋਲਣਾ ਸ਼ਬਦ ਹੈ ਨਹੀਂ, ਸ਼ਬਦ ਬਹੁਤ ਘੱਟ ਨੇ। ਜਸਵਿੰਦਰ ਭੱਲਾ ਭਾਜੀ ਦਾ ਨਾਮ, ਉਹਨਾਂ ਦੀ ਮਿਹਨਤ ਬਹੁਤ ਵੱਡੀ ਹੈ, ਸ਼ਖਸੀਅਤ ਬਹੁਤ ਵੱਡੀ ਹੈ, ਕੰਮ ਬਹੁਤ ਵੱਡਾ ਹੈ। ਇਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਹਾਸਾ ਬੰਦ ਹੋ ਗਿਆ, ਛਣਕਾਟਾ ਬੰਦ ਹੋ ਗਿਆ ਉਹਨਾਂ ਦੇ ਜਾਣ ਨਾਲ, ਕਿਉਂਕਿ ਕੰਮ ਪ੍ਰਤੀ ਡੈਡੀਕੇਸ਼ਨ, ਫਿਲਮ ਇੰਡਸਟਰੀ 'ਚ ਪਿਆਰ ਦੇ ਨਾਲ ਕੰਮ ਕਰਨਾ, ਡੈਡੀਕੇਸ਼ਨ ਦੇ ਨਾਲ ਕੰਮ ਕਰਨਾ ਔਰ ਨਾਲ ਲੈ ਕੇ ਤੁਰਨਾ, ਇਹ ਕਹਿ ਲਈਏ ਕਿ ਇੱਕ ਟੀਮ ਦੀ ਪਰਿਭਾਸ਼ਾ ਸੀ ਉਹ, ਦੋਸਤੀ ਦੀ ਪਰਿਭਾਸ਼ਾ ਸੀ, ਆਪਸੀ ਪਿਆਰ ਦੀ ਪਰਿਭਾਸ਼ਾ ਸੀ। ਬਹੁਤ ਸੀਨੀਅਰ, ਬਹੁਤ ਸਿਆਣੇ, ਕੰਪਲੀਟ ਇਨਸਾਨ ਸੀ, ਕੰਪਲੀਟ ਸ਼ਖਸੀਅਤ ਸੀ। ਇੱਕ ਭਰਾ ਹੋਣ ਦੇ ਨਾਤੇ ਬਹੁਤ ਪਿਆਰਾ ਭਰਾ ਸੀ, ਕਲਾਕਾਰ ਹੋਣ ਦੇ ਨਾਤੇ ਇੱਕ ਬੇਹੱਦ ਖੂਬਸੂਰਤ ਕਲਾਕਾਰ ਸੀ। ਕੰਪਲੀਟ ਇਨਸਾਨ ਦਾ ਜਾਣਾ ਅਸਹਿ ਦੁੱਖ, ਖਲਾ, ਕਮੀ ਹਮੇਸ਼ਾ ਮਹਿਸੂਸ ਹੋਏਗੀ। ਬਸ ਇਹੀ ਅਰਦਾਸ ਕਿ ਗੁਰੂ ਮਹਾਰਾਜ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ, ਇਸ ਆਵਾਗਮਨ ਦੇ ਚੱਕਰ 'ਚੋਂ ਮੁਕਤ ਕਰਨ ਉਹਨਾਂ ਨੂੰ। ਪ੍ਰੈਸ ਨੇ ਸਾਡਾ ਸਾਥ ਦਿੱਤਾ ਇਸ ਦੁੱਖ ਦੀ ਘੜੀ 'ਚ। ਪ੍ਰੈਸ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰਾ ਪੰਜਾਬ ਜਿਉਂਦਾ ਰਹੇ।